ਕਿੱਧਰ ਭੱਗ ਗਿਆ ਨੀ ਉਹ ਤੁਹਾਡਾ?
ਸੱਚੀ ਪੁੱਛਾਂ ਭੈਣੇ, ਮੈਨੂੰ ਤਾਂ ਕੀ ਪਤਾ ਗਾ, ਮੈਂ ਤਾਂ ਉਹਨੂੰ ਭਾਲਦੀ ਫਿਰਦੀ ਆ।
ਕੁੜੇ ਤੁਸੀਂ ਘਰ ਦੇ ਹੋ, ਤੁਹਾਨੂੰ ਪਤਾ ਹੀ ਨਹੀਂ।
ਘਰ ਦੇ ਤਾਂ ਹੈਗੇ ਆ, ਨਹੀਂ ਉਹ ਸਾਡੇ ਨਾਲ ਘਰ ਵਾਲੀ ਗੱਲ ਰੱਖੇ ਵੀ। 8 ਦਿਨ ਹੋ ਗਏ ਭੈਣੇ ਉਹਨੂੰ ਤਾਂ ਗਾਇਬ ਹੋਏ ਨੂੰ। ਮੈਨੂੰ ਤਾਂ ਐਂ ਸੀ ਕਿਤੇ ਤੈਨੂੰ ਤਾਂ ਨਹੀਂ ਲੈ ਕੇ ਭੱਜ ਗਿਆ।
ਕਿ ਮੈਨੂੰ ਕਾਹਤੋਂ ਲੈ ਕੇ ਭੱਜੂ ਕੁੜੇ? ਤੁਸੀਂ ਕਹੇ ਜੇ ਗੱਲਾਂ ਕਰਦੀ ਹੋ, ਮੇਰੀ ਕੋਈ ਗੱਲ ਨਾ ਬਾਤ ਉਹਦੇ ਨਾਲ। ਨੀ ਭੈਣੇ, ਤੂੰ ਆ ਕੀ ਗੱਲ?
ਮੈਨੂੰ ਸ਼ੱਕ ਜਿਹਾ ਸੀ ਥੋੜਾ ਜਿਹਾ।
ਲੈ ਸਾਨੂੰ ਤਾਂ ਊਂ ਹੀ ਸ਼ੱਕ ਪੈਂਦਾ ਰਹਿੰਦਾ।
ਮੈਨੂੰ ਲੱਛਣ ਜੇ ਠੀਕ ਨਹੀਂ ਲੱਗਦੇ ਸੀ ਨਾ ਉਹਦੇ।
ਕਿਉਂ ਕੁੜੇ, ਉਹਦੇ ਲੱਛਣ ਕਾਹਦੇ ਮਾੜੇ ਤੇ? ਸਾਡੇ ਤਾਂ ਚੰਗਾ ਭਲਾ ਆਉਂਦਾ ਤੇ ਤੁਸੀਂ ਤਾਂ ਊਂ ਹੀ ਬਾਹਲੇ ਹੀ ਲੱਗਦੇ ਹੋ ਉਹਦੇ ਤੇ।
ਬਾਲੇ ਕਿ ਫਿਰ ਚਤਰਾਈਆਂ ਜਿਹੀਆਂ ਕਰੀ ਜਾਂਦੀ ਆ, ਮੈਂ ਵੀਡੀਓ ਦੇਖੀ ਆ ਤੇਰੀ।
ਕਾਹਦੀ ਵੀਡੀਓ ਦੇਖ ਲਈ ਤੈਂ? ਕੀ ਮੈਂ ਪੁੱਛਦੀ ਆ ਤਾਰੀ ਨੂੰ, ਕਾਹਦੀ ਵੀਡੀਓ ਬਣਾਈ ਹੈ ਸਾਡੀ?
ਤਾਰੀ ਦੇ ਫੋਨ 'ਚ। ਕਾੜੀ ਆ ਜਿਹੜੀਆਂ ਸੋਨੇ ਦੀਆਂ ਚੈਨਾਂ ਪਾਈ ਫਿਰਦੀ ਆ, ਮੇਰੇ ਜੇਠ ਦੀਆਂ ਹੀ ਨੇ।
ਨਹੀਂ, ਮੇਰੀਆਂ ਆਪਦੀਆਂ ਕਰਾਈਆਂ ਹੋਈਆਂ ਨੇ। ਮੈਂ ਤੇਰੇ ਜੇਠ ਤੋਂ ਕੀ ਲੈਣਾ?
ਆਹੋ, ਆਪਦੀਆਂ ਕਰਾਈਆਂ।
ਮੈਂ ਤਾਂ ਇੱਕ ਮੇਰਾ ਸਾਡੇ ਆਉਂਦਾ ਜਾਂਦਾ ਸੀ ਤਾਂ ਢਿੱਡ ਮੱਚਦਾ ਵੀ ਇੱਥੇ ਆਉਂਦਾ ਨਹੀਂ।
ਨੀਟਾ ਕੀ ਰਹਿ, ਸਾਰੀ ਉਮਰ 'ਚ ਤਾਂ ਤੈਥੋਂ ਕਾਲੇ ਮਣਕਿਆਂ ਵਾਲੀ 10 ਰੁਪਏ ਵਾਲੀ ਗਾਨੀ ਨਹੀਂ ਜੁੜੀ, ਹੁਣ ਤੂੰ ਪੈਣੀ ਪਾਉਣੀ ਆ 50-50 ਹਜ਼ਾਰ ਵਾਲੀਆਂ ਚੈਨਾਂ।
ਹਾਂ, ਤੂੰ ਹੱਦ ਕਰੀ ਜਾਨੀ ਆ, ਤੂੰ ਮੇਰੇ ਗਲ ਊਈਂ ਪਈ ਜਾਂਦੀ ਆ, ਮੇਰੇ ਘਰੇ ਵੜਿਆ ਹੋਇਆ ਜੰਟਾ।
ਗੱਲ ਕੇ ਪਈ ਜਾਂਦੀ ਆ, ਮੇਰੀ ਗੱਲ ਸੁਣ ਲੈ, ਜੇ ਮੇਰਾ ਜੇਠ ਨਾ ਥਿਆ ਨਾ, ਤੇਰੀ ਗੁੱਤ ਫੜ ਕੇ ਘੜੀਸੂ ਮੈਂ।
ਤੂੰ ਮੇਰੇ ਹੱਥ ਹੀ ਲਾ ਦੀ।
ਹੱਥ ਲਾਤਾ ਫਿਰ ਦੱਸ ਕਰ ਕੀ ਕਰਦੀ ਆ।
ਕੋਈ ਨਾ, ਫਿਰ ਆ ਜਾਣ ਦੇ ਜੰਟੇ ਨੂੰ ਹੁਣ।
ਆ ਜਾਣ ਦੇ।
ਹਾਂ, ਚੱਲ ਫਿਰ ਹੁਣ ਮੈਂ ਸਿੱਧੀ ਆ ਜਾ, ਮੇਰੀ ਤਾਂ ਹੈਗੀ ਆ।
ਹਾਂ, ਤੈਨੂੰ ਮੈਂ ਕਰਤੀ ਸੁਣਾਈ। ਤੂੰ ਆ ਜੀ ਜਾ, ਤੂੰ ਕੀ ਗਾਂ ਸਾਡੇ, ਤੂੰ ਕੀ ਕਰ ਲੇਗੀ ਤੂੰ ਕਰ।
ਹਾਂ ਜਾ, ਹੈਗੀ ਆ, ਤੂੰ ਕੀ ਕਰ ਲੇਂਗੀ? ਹਟਾ ਕੇ ਦਿਖਾ ਸਾਨੂੰ, ਦੋਨਾਂ ਦੀ ਹੈਗੀ ਆ ਸਾਡੀ ਤਾਂ।
ਨਹੀਂ ਤੂੰ ਬਹਿ ਜਾ, ਨਹੀਂ ਮੈਂ ਤੇਰਾ ਇੱਥੇ ਫੜ ਕੇ ਨਾ ਪਹੀ ਤੇ ਧਾਗਾ ਲਾ ਦੂੰਗੀ ਮੈਂ।
ਉੱਥੇ ਹੀ ਆਊਂ ਤੇਰੇ ਘਰੇ, ਤੇਰੇ ਤੇਰੇ ਘਰ ਹੀ ਬਸੂ ਮੈਂ, ਚਿੰਤਾ ਨਾ ਕਰ।
ਤੂੰ ਔਕਾਤ ਹੈਗੀ ਆ ਤੇਰੀ ਮੇਰੇ ਘਰੇ ਵਸਣ ਦੀ?
ਹਾਂ, ਕੋਈ ਨਾ, ਔਕਾਤ ਦੇਖ ਲਈ ਮੇਰੀ।
ਹਾਂ,
ਆਹ ਦੇਖ ਲੈ, ਤੇਰੇ ਨਾਲੋਂ ਤਾਂ ਚੰਗੀ ਆ ਔਕਾਤ, ਚੈਨ ਸੋਨੇ ਦੀ ਪਾਈ ਹੋਈ ਆ।
ਨਹੀਂ ਲੁੱਚਪਣੇ ਕਰ ਕਰ ਤਾਂ ਮੈਂ ਰਾਣੀ ਹਾਰ ਬਣਵਾ ਲਾਂ ਜਿਵੇਂ ਤੂੰ ਕਰਦੀ ਆ।
ਕਾਹਦਾ ਲੁੱਚਪਣ? ਕਾਹਦਾ ਲੁੱਚਪਣਾ? ਪਿਆਰ ਕਰਦੀ ਆ ਮੈਂ ਜੰਟੇ ਨੂੰ। ਹਾਂ, ਕਿਉਂ, ਬੁਢਾਪੇ 'ਚ ਕੀ ਪਿਆਰ ਨਹੀਂ ਹੁੰਦਾ
ਸ਼ਰਮ ਤਾਂ ਆਉਂਦੀ ਨਹੀਂ ਬੁਢਾਪੇ 'ਚ ਪਿਆਰ ਕਰਦੀ ਨੂੰ। ਇਹੋ ਜਿਹਾ ਤੇਰਾ ਪਿਆਰ ਆ ਜਿਹੜਾ ਬੁਢਾਪੇ 'ਚ ਜਾਗ ਪਿਆ। ਹਾਂ
ਤੈਨੂੰ?
ਸੁਖੀ, ਇੱਕ ਮਿੰਟ, ਆ ਗੱਲ ਕਹੇ ਤੂੰ ਮਾੜੀ ਜਿਹੀ ਕਹਿ ਦੇ, ਗੱਲ ਸੁਣ ਲੈ ਹੁਣ। ਸਟਾਰਟ।
ਹਾਂ, ਨਾਲੇ ਗੱਲ ਸੁਣਨੀ, ਜੇ ਜੰਟਾ ਨਾ ਥਿਆ ਨਾ, ਤੇਰੇ ਟੋਟੇ ਕਰਕੇ ਚਰੀ 'ਚ ਦੱਬੂ ਸਾਡੀ 'ਚ।
ਹਾਂ, ਸੁਣਾ। ਜਾ ਜਗ ਜਿਹੜਾ ਕੁਛ ਹੁੰਦਾ ਕਰ ਲੈ ਤੇਤੋਂ।
ਹਾਂ ਕੋਈ ਨਾ, ਫਿਰ ਉਹ ਤਾਂ ਤੈਨੂੰ ਮੌਕਾ ਹੀ ਦੱਸੂ।
ਹਾਂ, ਜਾ ਕਰ ਲੈ ਕਰ। ਕਿੱਧਰੋਂ ਆਈ ਐ ਲੈ ਵੱਡੀ ਮੇਮ ਬਣ ਕੇ, ਮੇਰੀ ਔਕਾਤ ਪਰਖਦੀ ਐ। ਮੇਰੀ ਔਕਾਤ ਦਾ ਤੈਨੂੰ ਪਤਾ ਲੱਗੂ ਜਦੋਂ ਜੰਟੇ ਨੇ ਜ਼ਮੀਨ ਮੇਰੇ ਨਾਂ ਕਰਾਤੀ। ਹਾਂ,
ਇੱਕ ਮਿੰਟ, ਹੁਣ ਤੂੰ ਐ ਕਹਿ ਦੇ।
ਤਾਰੀ ਨੂੰ ਪੁੱਛਦੀ ਆ ਮੈਂ। ਲੈ ਕੰਜਰ ਆਪ ਘੱਟ ਐ, ਗੰਦ ਪਾਉਂਦਾ, ਮੇਰੀਆਂ ਵੀਡੀਓ ਬਣਾਉਂਦਾ। ਜੰਟਾ ਉਰੇ ਹੁੰਦਾ ਟੋਟੇ ਕਰ ਦਿੰਦਾ। ਪੁੱਛਦੀ ਆ ਉਹਨੂੰ ਮੈਂ, ਕਰਦੀ ਆ ਉਹਦੇ ਨਾਲ ਗੱਲ ਤਾਰੀ ਨਾਲ। ਹਾਂ।
ਓਕੇ।